ਕਿ ਜਦੋਂ ਸਾਰਾ ਸੱਪ ਹੀ ਨਾ, ਮੈਂ ਪਹਿਲਾਂ ਇੱਕ ਦਿਨ ਮਾਰਿਆ ਨਹੀਂ ਮੈਂ, ਉਹ ਮੇਰੇ ਕੋਲ ਨਹੀਂ ਨਿਕਲਿਆ ਬਾਹਰ। ਆ ਮੈਂ ਫਰਸ਼ ਪੁੱਟਿਆ ਸੀ ਮੁੜ ਕੇ, ਤੇ ਚੌਥੇ ਦਿਨ ਜਾ ਕੇ ਨਾ ਮੇਰੇ ਘਰ ਦੇ ਗਏ ਇੱਥੋਂ ਰਾਤ ਦੇ 11 ਵਜੇ ਇੱਥੇ ਬਾਥਰੂਮ ਕਰਨ ਗਏ, ਸੱਪ ਮਗਰੀ ਚੱਲ ਗਿਆ ਰਾਤ ਦੇ 11 ਵਜੇ। ਅਸੀਂ ਸੁੱਤੇ ਹਾਂ, ਅਸੀਂ ਲੰਮੇ ਪਏ ਹਾਂ, ਪੂਰੀ ਨੀਂਦ ਆਪਣੀ ਸੁੱਤੇ, ਇਹ ਵੇਖਿਆ ਤੇ ਕਿਲਕਾਂ ਬਾਹਰ ਵੱਜਣ ਡੀਆਂ। ਤੇ ਮੈਂ ਗੁੜੀਆ ਉੱਠੀ, ਗੁੜੀਆ ਮੈਨੂੰ ਆਂਹਦੀ, "ਡੈਡੀ, ਡੈਡੀ, ਮੰਮੀ ਡਈ ਅੰਦਰ ਰੋਣ, ਸੱਪ ਬੜਾ ਤਗੜਾ ਈ।" ਉਹ ਉੱਥੇ ਮੈਂ ਗਲੀ 'ਚ ਗਿਆ, ਵੇਖਿਆ ਖੜਪਾ ਸੱਪ, ਫੇਰ ਜਾ ਕੇ ਇੱਦਾਂ ਖੜਾ ਹੋ ਗਿਆ। ਫੇਰ ਉਹਨੂੰ ਮੈਂ ਜਾ ਕੇ ਢਾਹ ਲਿਆ ਸੱਪ ਨੂੰ, ਫੇਰ ਨਹੀਂ ਮੈਂ ਉਹਨੂੰ ਛੱਡਿਆ।
Wattan Di Mitti NEWS CHANNEL ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਡਾਕਟਰ ਪ੍ਰਤਾਪ ਸਿੰਘ ਭੰਗਾਲੀ, ਮੇਰੇ ਨਾਲ ਮੇਰੇ ਸਾਥੀ ਸਰਦਾਰ ਰਾਜਵੀਰ ਸਿੰਘ ਰੰਧਾਵਾ, ਬੱਦੋਵਾਲ ਕਲਾਂ। ਤੇ ਜਿਸ ਤਰ੍ਹਾਂ ਕਿ ਆਪ ਨੂੰ ਪਤਾ ਹੀ ਆ ਕਿ ਪਿਛਲੇ ਦਿਨੀਂ ਹੜ੍ਹਾਂ ਦੀ ਜਿਹੜੀ ਆ ਬੜੀ ਭਾਰੀ ਮਾਰ ਜਿਹੜੀ ਆ ਪੰਜਾਬ ਨੂੰ ਝੱਲਣੀ ਪਈ ਆ। ਤੇ ਇਹ ਜਿਹੜੀ ਹੜ੍ਹ ਆ, ਜਿੱਥੇ ਹੋਰ ਪੰਜਾਬ ਏਰੀਏ ਵਿੱਚ ਆਏ ਆ, ਉੱਥੇ ਇਹ ਰਮਦਾਸ ਦੇ ਏਰੀਏ ਦੇ ਲਾਗੇ ਛਾਗੇ ਜਿਹੜੇ ਆ ਕਾਫੀ ਨੁਕਸਾਨ ਹੋਇਆ। ਜਿਹੜਾ ਕਿ ਘੋਨੇਵਾਲ ਤੋਂ ਬੰਨ੍ਹ ਟੁੱਟਾ ਸੀ, ਉਹਦਾ ਪਾਣੀ ਪਿੱਛੇ ਡੇਰੇ ਬਾਬੇ ਨਾਨਕ ਦਾ ਵੀ ਆ ਕੇ ਤੇ ਇੱਥੇ ਜਿਹੜਾ ਵਾ ਅਸੀਂ ਅੱਜ ਜਿਹੜੇ ਪਿੰਡ ਵਿੱਚ ਖਲੋਤੇ ਆ, ਇਹ ਪਿੰਡ ਹੈਗਾ ਵਾ ਮਹਿਮਦ ਮੰਦਰਾਵਾਲਾ, ਜਿਹਦਾ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ। ਪਿੰਡ ਦੇ ਵਿੱਚ ਦੱਸਦੇ ਆ ਕਿ 8-8, 9-9 ਫੁੱਟ ਜਿਹੜਾ ਵਾ ਪਾਣੀ ਚੜ੍ਹ ਗਿਆ ਸੀ। ਤੇ ਆ ਮੈਂ ਕਹੂੰਗਾ ਕਿ ਸਾਹਮਣੇ ਵਿਖਾ ਦੇਣ ਕਿ ਸਾਹਮਣੇ ਇਹ ਜਿਹੜਾ ਝੋਨਾ ਵਾ, ਇਹ ਗਲ ਗਿਆ ਇੱਥੇ ਹੀ। ਇਹ ਝੋਨਾ ਜਿਹੜਾ ਵਾ ਗਲ ਗਿਆ ਵਾ ਬਿਲਕੁਲ। ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਜਰਾ ਜ਼ੂਮ ਕਰਕੇ ਵਿਖਾ ਦੇਣ ਕਿ ਇਹ ਵਿੱਚੇ ਹੀ ਗਲ ਗਿਆ ਵਾ, ਇਹ ਵੱਢਿਆ ਨਹੀਂ ਗਾ। ਵੇਖਣ ਨੂੰ ਲੱਗਦਾ ਵਾ ਕਿ ਝੋਨੇ ਦੇ ਵੱਢ ਆ, ਪਰ ਇਹ ਝੋਨੇ ਦੇ ਵੱਢ ਨਹੀਂ ਗੇ, ਇਹ ਗਲਿਆ ਆ ਬਿਲਕੁਲ ਝੋਨਾ ਵਾ, ਥੱਲੇ ਹੀ ਬਹਿ ਗਿਆ ਪਾਣੀ ਦੇ ਨਾਲ। ਤੇ ਸਾਹਮਣੇ ਤੁਸੀਂ ਵੇਖ ਸਕਦੇ ਜੇ ਕਿ ਇਹ ਜਿਹੜਾ ਵਾ ਬੰਨ੍ਹ ਇੱਥੋਂ ਟੁੱਟਾ ਸੀ, ਉਹ ਸਾਹਮਣੇ ਉਹ ਵੇਖੋ, ਉੱਧਰ ਵੀ ਜਿਹੜਾ ਵਾ ਬੰਨ੍ਹ ਸਾਰਾ ਟੁੱਟਾ ਸੀ, ਜਿਹੜਾ ਕਿ ਇੱਧਰ ਨੂੰ ਪਾਣੀ ਨੇ ਮਾਰ ਕੀਤੀ ਇਸੇ ਪਾਣੀ ਨੇ। ਤੇ ਲਗਭਗ ਇਹ ਸਾਰੇ ਪਿੰਡ ਦੇ ਵਿੱਚ ਜਿਹੜਾ ਵਾ ਬਹੁਤ ਸਾਰੇ ਘਰ ਜਿਹੜੇ ਵਾ ਪਾਣੀ ਵਿੱਚ ਡੁੱਬੇ ਰਹੇ ਤੇ ਕਿੰਨੇ ਕਿੰਨੇ ਦਿਨ ਡੁੱਬੇ ਰਹੇ ਤੇ ਘਰਾਂ ਦਾ ਕਾਫੀ ਨੁਕਸਾਨ ਹੋਇਆ, ਜਿਨ੍ਹਾਂ ਵਿੱਚ ਕੰਧਾਂ ਨੂੰ ਤਰੇੜਾਂ ਪੈ ਗਈਆਂ ਤੇ ਕਈਆਂ ਦੇ ਜਿਹੜੇ ਆ ਮਕਾਨ ਛੱਤਾਂ ਉਹ ਡਿੱਗੀਆਂ ਵੀ ਆ। ਸੋ ਆਹ ਤੁਹਾਨੂੰ ਆਪਾਂ ਸਾਹਮਣੇ ਵਿਖਾ ਦਿੰਨੇ ਆ ਇੱਕ ਹੋਰ ਤਸਵੀਰ ਇੱਧਰ ਕਿ ਸਾਹਮਣੇ ਜੰਝ ਘਰ ਆ, ਤੁਸੀਂ ਵੇਖ ਸਕਦੇ ਇਹਦੇ ਵਿੱਚ ਕੀ ਹਾਲ ਬਣਿਆ ਵਾ। ਇਹ ਪਾਣੀ ਜਿਹੜਾ ਉਤਰ ਗਿਆ ਵਾ ਤੇ ਵਿੱਚ ਵੇਖੋ ਇਹਦਾ ਕੀ ਗੰਦਗੀ ਕੀ ਬਣ ਗਿਆ ਵਾ ਹੜ੍ਹਾਂ ਦੇ ਪਾਣੀ ਦੇ ਕਾਰਨ। ਤੇ ਸਾਡੇ ਕੋਲ ਇੱਥੇ ਪਤਵੰਤੇ ਮੌਜੂਦ ਨੇ ਪਿੰਡ ਦੇ, ਸੋ ਆਪਾਂ ਇਹਨਾਂ ਨਾਲ ਵੀ ਗੱਲ ਕਰਾਂਗੇ ਕਿ ਕਿਸ ਤਰ੍ਹਾਂ ਨੁਕਸਾਨ ਹੋਇਆ, ਕਿਸ ਤਰ੍ਹਾਂ ਇਹਨਾਂ ਦਾ ਜਿਹੜਾ ਵਾ ਸਾਰਾ ਇਹ ਜਿਹੜਾ ਵਾ ਹੜ੍ਹਾਂ ਦਾ ਜਿਹੜਾ ਵਾ ਇਹਨੇ ਭਾਰੀ ਮਾਰ ਕੀਤੀ ਆ। ਭਾਜੀ, ਕੀ ਨਾਂ ਆਪਣਾ ਜੀ?
ਮੇਰਾ ਨਾਂ ਕਾਲਾ ਮਸੀਹ ਹੈ।
ਤੇ ਇਹ ਫਿਰ ਕਿੰਨਾ ਕੁ ਪਾਣੀ ਆ ਤੁਹਾਡੇ ਪਿੰਡ ਵਿੱਚ ਆਇਆ?
ਪਾਣੀ ਮਤਲਬ ਜਿੱਥੇ ਆਪਾਂ ਖਲੋਤੇ ਇੱਥੇ ਡੁੱਬੂ ਸੀ, ਇੰਨਾ ਪਾਣੀ ਤੇ ਮੈਂ ਦੋ ਦੋ ਬੰਦੇ ਹੀ ਹੋਣਾ ਜੋ, ਤੇ ਘਰਾਂ 'ਚ ਹਿਸਾਬ ਲਾ ਲਓ ਵੀ ਇੱਥੇ ਵੀ ਗਲ ਗਲ ਚੜ੍ਹ ਗਿਆ ਸੀ ਤੇ ਬਹੁਤ ਮੰਦਾ ਹਾਲ ਆ। ਤੇ ਬਾਕੀ ਜਿਹੜੇ ਬਾਲਿਆਂ ਵਾਲੇ ਕਮਰੇ ਸੀ, ਉਹ ਲੋਕਾਂ ਦੇ ਚੋਂਦੇ ਸੀ, ਨਾ ਤੇ ਲੋਕੀ ਅੰਦਰ ਬਹਿਣ ਜੋਗੇ ਤੇ ਨਾ ਵਿਹੜੇ 'ਚ, ਵਿਹੜੇ 'ਚ ਹੀ ਪਾਣੀ ਇਹਨਾਂ ਦਾ ਸੀ, ਗਲ ਗਲ ਪਾਣੀ। ਆਹ ਕੰਧਾਂ ਦੇ ਉੱਤੋਂ ਦੀ ਪਾਣੀ ਵਗਦਾ ਸੀ ਜੀ।
ਤੇ ਫਿਰ ਕਿਸ ਤਰ੍ਹਾਂ ਤੁਸੀਂ ਛੱਤਾਂ ਤੇ ਚੜ੍ਹੇ ਰਹੇ, ਕਿਸ ਤਰ੍ਹਾਂ?
ਨਹੀਂ, ਜਿਹੜੇ ਅਸੀਂ ਬਾਲਿਆਂ ਵਾਲੇ ਭੱਜ ਕੇ ਪਹਿਲਾਂ ਹੁੰਦਾ ਭੱਜ ਗਏ। ਅਸੀਂ ਜਦੋਂ ਪਾਣੀ ਲੱਥਾ ਫੇਰ ਆਏ, ਤੇ ਜਿਹੜੇ ਜਿਨ੍ਹਾਂ ਦੇ ਚਲੋ ਲੈਂਟਰ ਸੀ, ਉਹ ਫਿਰ ਵਿਚਾਰੇ ਕੋਠਿਆਂ ਕਾਠੇ ਤੇ ਗਏ।
ਤੇ ਉਹਨਾਂ ਦੇ ਵੀ ਬੁਰੇ ਹਾਲ ਗਏ, ਕੰਧਾਂ ਕੁੰਧਾਂ ਪਾਟ ਗਈਆਂ ਜੋ, ਤੁਸੀਂ ਆਪ ਵੀ ਵੇਖ ਸਕਦੇ ਸਭ ਕੁਛ। ਤੇ ਜਿਹੜੇ ਬਾਲਿਆਂ ਵਾਲੇ ਉਹਨਾਂ ਦਾ ਤਾਂ ਬਹੁਤ ਮੰਦਾ ਹਾਲ ਹੋ ਗਿਆ, ਟੁੱਟਣ ਡੈ ਪਏ ਹੁਣ। ਗਰਮੀ ਨਾਲ ਨਾ ਉਹ ਪਾਟਣ ਡੈ ਪਏ ਤੇ ਬਾਲੇ ਟੁੱਟਣ ਡੈ ਪਏ ਜੋ, ਉਹ ਤੁਸੀਂ ਵੇਖ ਗਏ ਆਪ ਵੀ।
ਤੇ ਇੱਥੇ ਕਈ ਆਪਣਾ ਕਹਿ ਰਹੇ ਆ ਪਿੰਡ ਵਾਸੀ ਕਿ ਜਿਹੜੇ ਇੱਥੇ ਜਿਹੜਾ ਵਾ ਬਹੁਤ ਘੱਟ ਜਿਹੜੀ ਮਦਦ ਵਾਸਤੇ ਜਿਹੜੇ ਆ ਲੋਕ, ਮਤਲਬ ਜਿਸ ਤਰ੍ਹਾਂ ਜਥੇਬੰਦੀਆਂ ਜਾਂ ਹੋਰ ਵੀ ਜਿਹੜੀਆਂ ਬੜੀਆਂ ਘੱਟ ਆਈਆਂ ਵਾ, ਜਿਨ੍ਹਾਂ ਨੇ ਇੱਥੇ ਜਿਹੜੀ ਸਾਰ ਲਈ ਆ। ਕੀ ਆਏ ਤੁਹਾਡੇ ਇੱਥੇ ਕਿ ਘੱਟ ਹੀ ਆਏ ਆ?
ਨਹੀਂ, ਘੱਟ ਹੀ, ਬਿਲਕੁਲ ਘੱਟ ਹੀ ਆਏ।
ਤੇ ਕਿਹੜਾ ਨੁਕਸਾਨ ਜ਼ਿਆਦਾ ਕਿਹੜੀ ਕਿਹੜੀ ਚੀਜ਼ ਦਾ ਹੋਇਆ?
ਘਰਾਂ ਦਾ ਹੀ ਬਹੁਤਾ ਜ਼ਿਆਦਾ ਆ, ਤੇ ਜਾਂ ਕੋਈ ਜਿਹੜੇ ਚੁੱਲ੍ਹੇ ਬਿਸਤਰੇ, ਕੋਈ ਭਾਂਡੇ ਭੂੰਡੇ ਲੋਕਾਂ ਤੋਂ ਵੀ, ਵਾਸ਼ਿੰਗ ਮਸ਼ੀਨ ਵੀ ਤੁਸੀਂ ਵੇਖ ਅੱਖੀਂ ਕੰਨੀ ਆਪ ਵੀ ਵੇਖ ਕੀ ਹਾਲ ਹੋਇਆ, ਵਿਹੜੇ 'ਚ ਭੱਜੀ ਫਿਰਦੀ ਜਾਂਦੀ। ਫਸਲ ਦਾ ਤਾਂ ਬਿਲਕੁਲ ਹੈ ਨਹੀਂ। ਹਾਂ, ਫਸਲ ਦਾ ਤੁਸੀਂ ਵੇਖ ਹੀ ਲਿਆ ਵੀ। ਤੇ ਘਰਾਂ ਦਾ ਤੁਹਾਨੂੰ ਪਤਾ, ਘਰਾਂ 'ਚ ਸਾਰਾ ਕੁਝ ਨੁਕਸਾਨ ਹੀ ਹੋ ਗਿਆ, ਕੁਝ ਵੀ ਨਹੀਂ ਰਿਹਾ।
ਤੇ ਕੀ ਤੁਸੀਂ ਕੀ ਚਾਹੁੰਦੇ ਜੇ, ਜਿਹੜੀਆਂ ਜਾਂ ਜਥੇਬੰਦੀਆਂ ਕਰ ਰਹੀਆਂ ਵਾ, ਇੱਥੇ ਸੇਵਾ ਕਰ ਰਹੀਆਂ ਜਾਂ ਸਰਕਾਰ ਜਿਹੜੀ ਕਰ ਰਹੀ ਆ, ਇਹਨਾਂ ਕੋਲ ਕੀ ਮੰਗ ਕੀ ਤੁਹਾਡੀ, ਕੀ ਚਾਹੁੰਦੇ ਕੀ ਤੁਸੀਂ?
ਮੰਗ ਤੇ ਇਹੋ, ਪਹਿਲੀ ਗੱਲ ਤੇ ਵੇਖੋ ਜਿਹੜਾ ਦੇ ਅਸੀਂ ਤਾਂ ਆਹੁੰਦੇ ਵੀ ਜਿਹੜੇ ਬਾਲਿਆਂ ਵਾਲੇ ਕਮਰੇ, ਇਹਨਾਂ ਦਾ ਕੁਝ ਹੱਲ ਹੋ ਜੇ। ਤੇ ਬਾਕੀ ਚਲੋ ਜੇ ਕੋਈ ਹੋਰ ਸੇਵਾ ਤੇ ਉਹ ਆਪਣੀ ਮਰਜ਼ੀ ਨਾਲ ਜੋ ਮਰਜ਼ੀ ਕਰ ਸਕਦੇ। ਸਮਾਨ ਤੇ ਲੋਕਾਂ ਦੇ ਰਹੇ ਨਹੀਂ ਕੋਈ ਵਰਤਣ ਵਾਲੇ, ਕੋਈ ਵਰਤਣ ਵਾਲਾ ਸਮਾਨ ਨਹੀਂ ਕੋਈ ਰਿਹਾ।
ਤੇ ਕੰਮ ਕਾਜ ਕਿਸ ਤਰ੍ਹਾਂ ਮਿਲਦਾ ਕਿ ਨਹੀਂ ਹੁਣ?
ਨਾ, ਕੰਮ ਕਾਰ ਵਿਹਲੇ ਬੈਠੇ ਲੋਕ ਵਿਚਾਰੇ, ਕੰਮ ਕਿੱਥੇ ਆ ਸਾਰੇ।
ਨਹੀਂ, ਵੈਸੇ ਜੇ ਮੰਨ ਲਓ ਕੰਮ ਮਿਲੇ ਤੇ ਕਰਨ ਨੂੰ ਤਿਆਰ ਆ?
ਹਾਂ, ਫੇਰ ਜੀ ਕਰਨ ਨੂੰ ਤਿਆਰ ਆ।
ਕਿਉਂਕਿ ਕਈ ਵਾਰ ਕਈ ਇੱਧਰ ਆਪਾਂ ਸਾਈਡ ਤੇ ਬੇਸ਼ੱਕ ਬੈਠੇ ਹਾਂ, ਉੱਥੇ ਕਈ ਵਾਰੀ ਗੱਲਾਂ ਵੀ ਹੁੰਦੀਆਂ ਵਾ ਵੀ ਉੱਧਰ ਰਾਸ਼ਨ ਬੜਾ ਇਕੱਠਾ ਕਰ ਲਿਆ ਉਹਨਾਂ ਨੇ, ਤੇ ਹੁਣ ਜੇ ਉਹਨਾਂ ਨੂੰ 500 ਰੁਪਈਆ ਜਾਂ 700 ਵੀ ਦਿਹਾੜੀ ਕਹਿਣ ਤਾਂ ਉਹ ਕਹਿੰਦੇ ਕੋਈ ਨਹੀਂ, ਸਾਡੇ ਕੋਲ ਖਾਣ ਨੂੰ ਰਾਸ਼ਨ ਹੈਗਾ ਵਾ, ਕੋਈ ਲੋੜ ਨਹੀਂ ਸਾਨੂੰ ਕੰਮ ਤੇ ਜਾਣ ਦੀ।
ਗਾਂਹ ਚੱਲ ਲੱਗ ਗਿਆ।
ਇਹ ਬਕਵਾਸਬਾਜ਼ੀ ਹੈ ਜੱਟਾਂ ਦੀ।
ਆਓ ਭਾਜੀ ਹੁਣਾਂ ਨਾਲ ਇਹਨਾਂ ਨਾਲ ਗੱਲ।
ਬਕਵਾਸਬਾਜ਼ੀ ਆ। ਮੈਂ ਨਾ ਬੜਿਆਂ ਕੋਲ ਸੁਣਿਆ, ਐਵੇਂ ਜੇ ਕੋਈ ਤੁਹਾਡੇ ਵਰਗਾ ਆ ਗਿਆ ਨਾ, ਆਖੋ ਜੀ ਇਹਨਾਂ ਨੂੰ 1000 ਰੁਪਈਆ ਦਿਹਾੜੀ ਦਿੰਦੇ, ਜਾਂਦਾ ਹੀ ਕੋਈ ਨਹੀਂ। ਕੋਈ ਨੂੰ ਆਖਣ ਤਾਂ ਜਾਵੇ ਕੋਈ ਨਾ।
ਕਈ ਵਾਰੀ
ਪਤਾ ਨਾ ਕੀ ਆ, ਹੁਣ ਆ ਦਿਹਾੜੀ ਕਰਕੇ ਆਏ, ਕੀ ਕਰਕੇ ਆਏ? ਆਹ ਛੱਪੜ ਦਾ ਪਾਣੀ ਕੱਢ ਕੇ ਆਏ ਜੀ। ਕੀ ਗੱਲ, ਇਹ ਗੰਦ 'ਚ ਵੜੇ ਆ ਤੇ ਸਾਨੂੰ ਕਿੱਡਾ ਕੁ ਭਾਰ ਆਉਂਦਾ ਜੇ ਕੋਈ ਜ਼ਿਮੀਂਦਾਰ ਦਿਹਾੜੀ ਆਖੇ। ਆਂਦੇ ਹੀ ਨਹੀਂ ਗੇ, ਆਖਣ ਕੀ, ਕਿ ਆਹ ਗਾਰਾ ਫੈਲਾਉਣ ਸਾਡੇ ਕੋਲ। ਇਹ ਸਿਰਫ ਨਾ ਐਵੇਂ ਗੱਲਾਂ ਹੀ ਕਰਨ ਡਏ ਜੋ, ਬਦਨਾਮੀ ਕਰਨ ਡਏ ਵੀ ਗਰੀਬਾਂ ਨੂੰ ਦਵੇ ਕੋਈ ਕੱਖ ਨਾ।
ਤੇ ਤੁਹਾਡੇ ਤੇ ਜਿਸ ਤਰ੍ਹਾਂ ਵੇਖਿਆ ਵਿਖਾਇਆ ਗਿਆ ਵੀਡੀਓ ਵੀ ਪਿੰਡਾਂ ਵਿੱਚ ਕਈ ਵਾਰੀ ਟਰਾਲੀਆਂ ਆਉਂਦੀਆਂ ਸੀ ਤੇ ਉਹਨਾਂ ਤੋਂ ਰਾਸ਼ਨ ਜਿਹੜਾ ਵਾ ਲੋਕੀ, ਉਹ ਤੁਹਾਡੇ ਵੀ ਪਿੰਡ 'ਚ ਕੋਈ ਇਹੋ ਜਿਹੀ ਹੋਈ ਗੱਲਬਾਤ?
ਆਹ ਚੱਕਰ ਜੋ। ਰਾਸ਼ਨ ਆਉਂਦਾ ਸੀ।
ਹਾਂਜੀ।
ਜੇ ਕੋਈ ਕੰਮ ਦੀ ਚੀਜ਼ ਆ ਤਾਂ ਡੱਕੀ ਜਾਂਦੀ।
ਠੀਕ ਹੈ।
ਸਿਰਫ ਦਿਓ ਗਰੀਬਾਂ ਨੂੰ ਰਾਸ਼ਨ ਜੀ।
ਤੇ ਇੱਥੇ ਫਿਰ, ਇੱਥੇ ਆਇਆ ਘੱਟ ਬਿਲਕੁਲ?
ਆਉਂਦੇ ਰਹੇ ਆ ਵੀ ਇਹ ਨਹੀਂ ਬਿਲਕੁਲ ਨਹੀਂ ਆਏ, ਆਏ ਆ।
ਹਾਂਜੀ।
ਪਰ ਜ਼ਿਆਦਾ ਰਾਸ਼ਨ ਦੀ ਭਰਤੀ ਰੱਖੀ ਹੈ।
ਤੇ ਹੋਰ ਉਹਨਾਂ ਨੇ ਕੋਈ ਤੁਹਾਨੂੰ ਕੋਈ ਸਹਾਇਤਾ ਨਹੀਂ ਦਿੱਤੀ, ਕੋਈ ਮਾਇਕ
ਨਹੀਂ, ਨਹੀਂ, ਕੋਈ ਹੋਰ ਸਹਾਇਤਾ ਨਹੀਂ ਆ, ਸੌਦਾ ਪਾਣੀ ਜੋ ਤੇ ਲੰਗਰ ਪਾਣੀ ਜੋ, ਹੋਰ ਕੋਈ ਸਹਾਇਤਾ ਨਹੀਂ ਜੋ।
ਤੇ ਆਪਾਂ ਇੱਥੇ ਹੋਰ ਵੀ ਵੀਰ ਆ ਸਾਡੇ ਕੋਲ ਜਿਨ੍ਹਾਂ ਨੇ ਸਾਡੇ ਨਾਲ ਰਾਬਤਾ ਕਾਇਮ ਕੀਤਾ, ਉਹਨਾਂ ਨਾਲ ਵੀ ਗੱਲ।